ਕਿਸਾਨ ਵੀਰੋ, ਫਿਰੋਜ਼ਪੁਰ ਆਏ ਆ ਮੰਡੀ ਦੇ ਵਿੱਚ ਤੇ ਬੋਲੀ ਸ਼ੁਰੂ ਆ ਆਲੂਆਂ ਦੀ। ਦੇਖਦੇ ਆਂ ਬਈ ਕੀ ਰੇਟ ਜਿਹੜਾ ਜਾਊਗਾ। ਚਿੱਟਾ ਆਲੂ ਆਊਗਾ ਬਈ ਹੁਣ ਤੇ ਦੇਖਦੇ ਆਂ ਕੀ ਰੇਟ ਲੱਗਦਾ ਇਹ।
430 ਆ, 430। ਗੱਟੇ ਕਿੰਨੇ ਆ?
ਚਿੱਟੇ ਚ ਲੁਹਾਣੇ ਤੇ 10, ਚਿੱਟੇ ਚ ਤੂੰ ਲੁਹਾਣਾ ਹੁੰਦੇ।
ਬੋਈ, ਬੋਈ, ਬੋਈ।
430।
ਯਾਰ, ਆ ਜਾ ਯਾਰ।
430।
ਬੋਈ ਸਾਹਮਣੇ ਖੜੇ, ਬੋਈ ਸਾਈਡ ਤੇ ਹੋ ਮਾੜਾ ਜਿਹਾ।
430, 430 ਆ। 430 ਆ। ਕਿੱਧਰ ਗਿਆ ਚਲਾ?
ਅਸੀਂ ਕਰਾਂਗੇ।
ਓ ਸ਼ੀਲੇ, 430 ਜਾਵੇ, 430। ਹਾਂਜੀ, 430। 52 ਗੱਟੇ, 430, 40, 40, 50, 50, 50, 50, 50, 50, 90। ਹਾਂਜੀ, 90, 90, 90।
ਜਾਂਦੀ ਹੈ ਸ਼ੇਰ।
90। ਹਾਂ ਵੀ ਬੋਲ, 90 ਜਾਵੇ ਵਕੀਲ, 90 ਬੋਲਣਾ ਹੈ, 490। ਹਾਂ ਸ਼ੀਲੇ ਬਾਊ। ਹਾਂਜੀ। 500, 10, 20, 30।
ਬਾਜੀ।
30।
ਰੁਪਏ ਵਧਾ ਦੇਣਾ ਤੇਰੇ ਸ਼ੀਲੇ ਬਾਊ ਨਾਲ।
30 ਜਾਵੇ। ਬੋਲਣਾ ਹੈ।
ਕੰਨ ਫੋਨ ਲਗਾਉਣਾ ਹੁੰਦਾ
ਜਾਂਦੀ ਹੈ, ਬੋਲਣਾ ਨਹੀਂ। ਜਾਵੇ, ਜਾਵੇ, ਜਾਵੇ।
ਲਓ ਵੀ, 500 ਤੇ 30 ਰੁਪਏ ਗਿਆ ਵੀ ਗੱਟਾ ਇਹ। ਚਿੱਟਾ ਆਲੂ ਸੀਗਾ। ਬਾਕੀ ਅੱਗੇ ਦੇਖਦੇ ਆਂ।
ਬੋਲੋ ਸ਼ੇਰੋ, ਕੀ ਕਰਨਾ? 40, 50, 60, 600, 10, 30, 40, 50, 60, 70, 80, 90, 710, 20, 720, 30, 40, 50, 60, 760। ਜਾ, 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 ਜਾ ਵੀ ਬਿੱਲੇ, ਜਾ ਬਈ, ਜਾ ਬਈ, ਜਾ ਬਈ। ਐ 760, 760, 760, 760,
ਮੋਹਰਾਂ ਤੁਸੀਂ ਲਾਉਣੀਆਂ।
ਲਓ ਵੀ, 700 ਤੇ 60 ਰੁਪਏ ਲੱਗੇ ਵੀ ਲਾਲ ਆਲੂ। ਦਿਖਾ ਦਿੰਦੇ ਆ ਤੁਹਾਨੂੰ ਕੁਆਲਿਟੀ।
ਆਹੀ ਆਲੂ ਆ ਸਾਈ ਪੂਰਾ।
530 ਬੋਲ।
530 ਯਾਰ, 530।
ਕੀ ਬੋਲੀ ਹੈ?
530 ਬਾਜੀ।
400 ਫਿਰ।
530 ਜਾ ਜੀ, 530। 5 ਕਿਲੋ ਆਲੂ ਪਾਣੀ। ਹਾਂਜੀ, ਬੋਲੋ ਜੀ।
400 ਦਾ ਮੰਗਦਾ।
ਆਇਆ ਯਾਰ। 90, 40, 30 ਛੋਟੇ 30 ਜਾ, 530, 40।
ਤੇਰੀ ਬੋਲੇ ਹੀ।
ਜਾ 40, 540 ਵਧੀਆ ਜਾ ਜੀ, 540 ਹੈ ਜਾ ਜੀ, 540।
ਫਿਰ ਤੋਂ 3000।
ਛੱਡੋ ਜੀ।
ਲੋ ਵੀ, 500 ਤੇ 40 ਰੁਪਏ ਗਿਆ ਇਹ ਚਿੱਟਾ ਆਲੂ ਇਹ ਸੀਗਾ। ਬਾਕੀ ਅੱਗੇ ਦੇਖਦੇ ਹਾਂ।
ਲਿਓ ਓਏ, ਪੰਜ ਲਿਆ।
115 ਗੱਟੇ ਬੋਲੋ ਜੀ।
ਬੋਲੋ, 430 ਕਰ ਦਿਓ।
430, 480, 90, 500, 10, 20, 30, 40, 50, 60, 560, 560, 560, 560।
ਕੋਈ ਐਨ ਹੋਇਆ ਮਾੜਾ।
560 ਵੇਚੇ ਭਾਈ।
ਲਓ ਵੀ, 500 ਤੇ 60 ਰੁਪਏ ਵੀ ਜਿਹੜਾ ਲੱਗਿਆ ਇਹ ਚਿੱਟਾ ਆਲੂ। ਤੇ ਬਾਕੀ ਵੀ ਅੱਜ ਦਾ ਜੇ ਰੇਟ ਦੀ ਗੱਲ ਕਰੀਏ ਵੀ 700, 730 ਰੁਪਏ ਤੱਕ ਜਿਹੜਾ ਲਾਲ ਆਲੂ ਗਿਆ ਤੇ ਗੱਟੇ ਦਾ ਵੀ ਰੇਟ ਹੁੰਦਾ ਇਹ। ਤੇ ਧੰਨਵਾਦ ਵੀ ਸਾਰੇ ਵੀਰਾਂ ਦਾ ਵੀਡੀਓ ਦੇਖਣ ਦੇ ਲਈ। ਸੋ ਮਿਲਦੇ ਆਂ ਵੀ ਅਗਲੀ ਵੀਡੀਓ ਦੇ ਵਿੱਚ।